ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਚਾਰ ਵਜੇ ਦਾ, ਚਾਰ ਵੱਜਣ ਵਾਲੇ ਨੇ। ਮੈਂ ਪੀ ਰਹੀ ਹਾਂ ਚਾਹ, ਹੋ ਗਿਆ ਮੇਰੇ ਚਾਹ ਦਾ ਟਾਈਮ। ਚਾਹ ਪੀ ਕੇ ਫਿਰ ਲੱਗੀ ਕੰਮ ਧੰਦੇ ਤੇ। ਵੈਸੇ ਮੈਂ ਕੰਮ ਹੀ ਕਰ ਰਹੀ ਹਾਂ, ਅੱਜ ਸਵੇਰ ਦਾ ਮੈਂ ਰੈਸਟ ਨਹੀਂ ਕਰਿਆ, ਜਸਟ ਇੱਕ ਲੇਟੀ ਹਾਂ ਬੈੱਡ ਤੇ, ਥੋੜ੍ਹਾ ਜਿਹਾ ਆਰਾਮ ਆ ਗਿਆ ਲੇਟਣ ਨਾਲ, ਹਨਾ। ਥਕਾਵਟ ਹੋਈ ਹੁੰਦੀ ਹੈ ਢੂਹੀ ਨੂੰ, ਸਟਿਫਨੈਸ ਹੀ ਆ ਜਾਂਦੀ, ਉਹ ਠੀਕ ਹੋ ਗਿਆ। ਵੀਡੀਓ ਐਡਿਟ ਕਰ ਲਈ, ਇੱਕ ਦੋ ਫੋਨ ਕਾਲਸ ਲੈ ਲਈਆਂ, ਬਸ ਇੰਨਾ ਕੁ ਮੈਂ ਰੈਸਟ ਕਰੂੰ। ਮੈਂ ਸੁੱਤੀ ਨਹੀਂ, ਪਰ ਹੁਣ ਮੈਨੂੰ ਨੀਂਦ ਬਹੁਤ ਆ ਰਹੀ ਹੈ, ਪਰ ਹੁਣ ਸੌਣ ਦਾ ਟਾਈਮ ਨਹੀਂ ਹੈਗਾ। ਚਾਹ ਪੀ ਕੇ ਸ਼ਾਮ ਦੇ ਕੰਮ ਧੰਦੇ ਕਰਦੇ, ਕਿਚਨ ਸਬਜ਼ੀ ਵਗੈਰਾ ਬਣਾਉਣੇ, ਹੈਲਪਰ ਆਊਗੀ, ਉੱਪਰ ਵਿਹੜਾ ਸਾਫ਼ ਕਰੂਗੀ ਥੋੜ੍ਹਾ, ਉਹਦੇ ਕੋਲ ਗੇੜਾ ਲਾਉਂਗੀ। ਇੰਨੇ ਸ਼ਾਮ ਦਾ ਮੇਰਾ ਵਾਕ ਦਾ ਟਾਈਮ ਹੋ ਜੂ, ਗੁਰਦੁਆਰੇ ਦਾ ਟਾਈਮ ਹੋ ਜੂ, ਬਸ ਆਹੀ ਕੰਮ ਹੀ ਹੋਣਗੇ। ਅਤੇ ਚਾਹ ਪੀ ਲਈ, ਫਿਰ ਮੈਂ ਸ਼ੁਰੂ ਹੁੰਦੀ ਹਾਂ ਕੰਮਾਂ 'ਤੇ, ਹੈ ਨਾ। ਕਿਚਨ 'ਚ ਸਬਜ਼ੀ ਬਣਾਉਂਗੀ, ਕੁਛ ਸਬਜ਼ੀ ਮੇਰੇ ਕੋਲ ਸਵੇਰ ਵਾਲੀ ਵੀ ਪਈ ਆ, ਇੱਕ ਮੇਰੇ ਕੋਲ ਕੱਦੂ ਪਿਆ, ਦੇਖੂੰ ਕੱਟ ਕੇ, ਜੋ ਸਹੀ ਨਿਕਲ ਗਿਆ ਫਿਰ ਤੋਂ ਬਣਾਉਂਗੀ। ਮੈਨੂੰ ਐਂ ਦੋ ਤਿੰਨ ਦਿਨ ਹੋ ਗਏ ਪਈ ਨੂੰ, ਵਿੱਚੋਂ ਖਰਾਬ ਵੀ ਨਾ ਹੋ ਗਿਆ ਹੋਵੇ, ਨਹੀਂ ਫਿਰ ਮੈਨੂੰ ਕੁਛ ਹੋਰ ਸੋਚਣਾ ਪਊਗਾ। ਅਤੇ ਇੱਕ ਰਸ ਲਿਆਂਦੇ ਸੀ, ਰਸ ਮੈਂ ਡੱਬੇ 'ਚ ਪਾਏ ਨਹੀਂ। ਜਦੋਂ ਮੈਂ ਚਾਹ ਪੀਂਦੀ ਮੈਨੂੰ ਉਦੋਂ ਯਾਦ ਆਉਂਦੇ ਨੇ, ਫਿਰ ਮੈਨੂੰ ਐਂ ਮੈਂ ਡੱਬੇ 'ਚ ਪਾਵਾਂ ਪਹਿਲਾਂ ਖੋਲ੍ਹ ਕੇ, ਫਿਰ ਮੈਂ ਖਾਣੇ ਸ਼ੁਰੂ ਕਰੂੰਗੀ। ਜੇ ਮੈਂ ਤਾਂ ਖੋਲ੍ਹ ਲਏ ਤਾਂ ਉਹ ਹਵਾ ਨਾ ਲੱਗ ਜੇ, ਹੈ ਨਾ। ਉਹਨੂੰ ਖੋਲ੍ਹਣ ਸਾਰ ਪਹਿਲਾਂ ਡੱਬੇ ਵਿੱਚ ਪਾਵਾਂਗੀ, ਏਅਰ ਟਾਈਟ ਕੰਟੇਨਰ 'ਚ ਪਾਵਾਂਗੀ, ਫਿਰ ਮੈਂ ਸ਼ੁਰੂ ਕਰੂੰ ਖਾਣੇ। ਉਹ ਰਸ ਪਾ ਕੇ ਰੱਖਦੇ ਡੱਬੇ ਵਿੱਚ। ਚਾਹ ਪੀ ਲਈ, ਚਾਹ ਦੀ ਬੜੀ ਤੋੜ ਲੱਗਦੀ ਸ਼ਾਮ ਨੂੰ ਚਾਹ ਦਾ ਟਾਈਮ ਹੁੰਦਾ ਨਾ, ਬੜੀ ਤੋੜ ਲੱਗਦੀ। ਇੱਕ ਮੈਨੂੰ ਆਦਤ ਪੈ ਗਈ ਫਿੱਕੀ ਚਾਹ ਦੀ, ਜਦੋਂ ਦਵਿੰਦਰ ਚਾਹ ਪੀਂਦੇ ਨੇ ਮੈਂ ਉਹਨਾਂ ਨੂੰ ਫਿੱਕੀ ਕਰ ਦਿੰਦੀ ਹਾਂ। ਫਿਰ ਉਹ ਜਦੋਂ ਪੀਣਗੇ ਫਿਰ ਕਹਿਣਗੇ, ਹੈਂ ਮਿੱਠਾ ਨਹੀਂ ਪਾਇਆ ਚਾਹ ਵਿੱਚ? ਮੈਂ ਕਿਹਾ ਭੁੱਲ ਗਈ। ਜੇ ਅਸੀਂ ਇਕੱਠੇ ਕਰੀਏ ਦੋਨੇ ਜਣੇ ਆਪਦੀ, ਫਿਰ ਤਾਂ ਉਹਨਾਂ ਦੀ ਚਾਹ 'ਚ ਪੀਸੀ ਚੀਨੀ ਬਾਅਦ 'ਚ ਪਾ ਦਿੰਦੀ ਹਾਂ। ਜੇ ਮੈਂ ਇਕੱਲਿਆਂ ਦੀ ਕਰਾਂ ਫਿਰ ਮੈਨੂੰ ਯਾਦ ਨਹੀਂ ਰਹਿੰਦਾ, ਫਿਰ ਮੈਨੂੰ ਐਂ ਹੁੰਦਾ ਮੈਂ ਆਪਦੇ ਵਾਸਤੇ ਕਰਦੀ ਹਾਂ, ਫਿਰ ਬਾਅਦ ਵਿੱਚ ਮੈਨੂੰ ਉਹਨਾਂ ਤੋਂ ਥੋੜ੍ਹੀ ਜਿਹੀ ਡਾਂਟ ਪੈਂਦੀ, ਕਹਿੰਦੇ ਮੈਨੂੰ ਚਾਹ ਦਾ ਸਵਾਦ ਖਰਾਬ ਕਰ ਦਿੰਦੇ ਫਿੱਕੀ ਚਾਹ ਦੇ ਕੇ ਤੂੰ। ਅੱਜ ਦੁਪਹਿਰ ਦੇ ਟਾਈਮ ਨਾ ਲੰਚ ਕਰਕੇ ਮੈਂ ਆਪਣੀ ਕਬਰਡ ਸੈੱਟ ਕਰਨੀ ਸੀ। ਕਬਰਡ ਨੂੰ ਯਾਨੀ ਕਿ ਇੱਕ ਖਾਨਾ ਹੀ ਸੈੱਟ ਕਰਨਾ ਸੀ, ਆਹ ਬਾਸਕਟ ਇਕੱਲੀ ਸੈੱਟ ਕਰਨੀ ਸੀ। ਇਹਦੇ ਵਿੱਚ ਹੁੰਦੇ ਨੇ ਟੀ-ਸ਼ਰਟਸ, ਪਜਾਮੇ, ਨਾਈਟ ਸੂਟਸ। ਮੇਰੇ ਤੇ ਕਾਫੀ ਜ਼ਿਆਦਾ ਕੱਪੜੇ ਉਥਲ ਪੁਥਲ ਹੋਏ ਪਏ ਸੀਗੇ, ਕਈ ਦਿਨਾਂ ਤੋਂ ਮੈਂ ਸੈੱਟ ਹੀ ਨਹੀਂ ਕਰੇ ਸੀ, ਚੱਕ ਲਾਉਂਦੀ ਸੀ, ਧੋਤੇ ਹੋਏ ਤੈਅ ਕਰਕੇ ਉੱਪਰ ਰੱਖ ਦਿੰਦੀ ਸੀ, ਜਿਹਦੇ ਕਰਕੇ ਕੱਪੜੇ ਦੀ ਹਾਲਤ, ਬਾਸਕਟ ਦੀ ਹਾਲਤ ਬੁਰੀ ਹੋ ਗਈ। ਜੇ ਕੋਈ ਵੀ ਮੈਂ ਕੱਪੜਾ ਲੱਭਦੀ ਸੀ, ਮੈਨੂੰ ਲੱਭਣ 'ਚ ਬਹੁਤ ਪ੍ਰੋਬਲਮ ਆਉਂਦੀ ਸੀ। ਮੈਂ ਕਿਹਾ ਚਲ ਅੱਜ ਮੈਂ ਪਹਿਲਾਂ ਮੈਂ ਇਸੇ ਨੂੰ ਸੈੱਟ ਕਰਾਂ। ਕੁਛ ਇਹਦੇ ਵਿੱਚ ਪਜਾਮੇ ਸੀਗੇ ਜਿਹੜੇ ਮੈਂ ਹੁਣ ਨਹੀਂ ਵੇਅਰ ਕਰਨੇ ਸੀ ਇੰਨੀ ਜ਼ਿਆਦਾ ਗਰਮੀ ਵਿੱਚ, ਉਹ ਮੈਂ ਸੋਚ ਰਹੀ ਸੀ ਮੈਂ ਕੱਢਦਾ, ਹੈ ਨਾ। ਫਿਰ ਬਾਸਕਟ ਬਹੁਤ ਜ਼ਿਆਦਾ ਭਰੀ ਪਈ ਸੀ, ਵੀ ਜਿਹੜੇ ਕੱਪੜੇ ਹੁਣ ਮੈਨੂੰ ਕਾਫੀ ਦਿਨਾਂ ਤੱਕ ਲੋੜ ਨਹੀਂ ਹੈਗੀ, ਉਹ ਮੈਂ ਦੂਸਰੇ ਰੂਮ 'ਚ ਉੱਧਰ ਕਬਰਡ 'ਚ ਰੱਖ ਆਊਂਗੀ। ਵੀ ਚਲੋ ਜਦੋਂ ਮੌਸਮ ਚੇਂਜ ਹੋ ਗਿਆ, ਜਦੋਂ ਉਹਨਾਂ ਨੂੰ ਪਾਉਣ ਦਾ ਟਾਈਮ ਹੋ ਗਿਆ, ਫਿਰ ਮੈਂ ਚੱਕ ਲਿਆਉਂਗੀ। ਕਿਉਂਕਿ ਅੱਜ ਕੱਲ੍ਹ ਹੁਣ ਇੰਨੀ ਜ਼ਿਆਦਾ ਗਰਮੀ ਹੈ, ਜੁਲਾਈ, ਅਗਸਤ, ਸੈਪਟੈਂਬਰ, ਇੰਨਾ ਟਾਈਮ ਤੱਕ ਉਹ ਜਿਹੜੇ ਪਜਾਮੇ ਸੀ ਮੈਨੂੰ ਮੋਟੇ ਹੀ ਲੱਗਣੇ ਸੀ, ਨਹੀਂ ਪੈਣੇ ਸੀ। ਚਾਹੇ ਮੋਟੇ ਨਹੀਂ ਹੈਗੇ ਸੀ, ਪਰ ਸਟਿਲ ਇੰਨੀ ਗਰਮੀ ਵਿੱਚ ਉਹ ਮੇਥੋਂ ਨਹੀਂ ਵੇਅਰ ਹੁੰਦੇ। ਮੈਂ ਕੋਟਨ ਦੇ ਪਜਾਮੇ ਵੇਅਰ ਕਰਦੀ ਹਾਂ ਅੱਜ ਕੱਲ੍ਹ ਤਾਂ, ਜਿਹੜੇ ਘਰੇ ਸਟਿਚ ਕਰਾਏ ਹੁੰਦੇ ਜਾਂ ਕੋਈ ਰੈਡੀਮੇਡ ਹੋਣ, ਉਹ ਵੀ ਕੋਟਨ ਸਟੱਫ 'ਚ ਹੋਣ, ਉਹੀ ਪਾਏ ਜਾਂਦੇ ਨੇ। ਜਿਹੜੇ ਦੂਸਰੇ ਹੌਜ਼ਰੀ ਵਾਲਾ ਸਟੱਫ ਹੁੰਦਾ, ਇੰਨੀ ਗਰਮੀ 'ਚ ਉਹ ਵੇਅਰ ਨਹੀਂ ਹੁੰਦਾ, ਹੈ ਨਾ। ਉਹਦੇ ਵਿੱਚ ਤਾਂ ਬਿਲਕੁਲ ਹਵਾ ਹੀ ਕ੍ਰੋਸ ਨਹੀਂ ਹੁੰਦੀ, ਇੰਨਾ ਜ਼ਿਆਦਾ ਪਸੀਨਾ ਆਉਂਦਾ। ਉਹ ਪਜਾਮੇ ਮੈਂ ਕੱਢਤੇ। ਟੀ-ਸ਼ਰਟਸ ਵੀ ਮੈਂ ਦੇਖੀ ਕਿਤੋਂ ਕੱਢਦਾ, ਫਿਰ ਮੈਂ ਕਿਹਾ ਚਲੋ ਟੀ-ਸ਼ਰਟਸ ਕੰਮ ਆ ਜਾਂਦੇ। ਟੀ-ਸ਼ਰਟਸ ਮੈਂ ਕੀ ਕਰਦੀ ਹੁੰਦੀ ਹਾਂ ਨਾ, ਜਿਹੜੇ ਜ਼ਿਆਦਾ ਪੁਰਾਣੀਆਂ ਨੇ, ਹੁਣ ਗਰਮੀ ਵਿੱਚ ਤਾਂ ਉਹ ਵੀ ਵਧੀਆ ਲੱਗਦੀਆਂ ਨੇ, ਉਹ ਲੱਭ ਕੇ ਪਾਉਣੀ ਪੈਂਦੀ ਵੀ ਜਿਹੜੀ ਘਸੀ ਹੋਈ ਆ। ਔਰ ਫਿਰ ਮੈਂ ਸਵੇਰੇ ਸ਼ਾਮ ਰਾਤ ਨੂੰ ਚਲੋ ਪੁਰਾਣੀਆਂ ਪਾ ਲੈਂਦੀ ਹੁੰਦੀ, ਜਿਹੜੇ ਬਿਲਕੁਲ ਹਲਕੀਆਂ ਫੁਲਕੀਆਂ ਜਿਹੀਆਂ ਹੁੰਦੀਆਂ ਨੇਗੀਆਂ। ਕਈ ਵਾਰ ਤਾਂ ਇਹ ਹੁੰਦਾ ਕੰਮ ਕਰਦੇ ਕਰਦੇ ਪਸੀਨਾ ਆ ਜਾਂਦਾ, ਫਿਰ ਇੱਕ ਟੀ ਸ਼ਰਟ ਉਤਾਰ ਕੇ ਦੂਜੀ ਫੇਰ ਚੇਂਜ ਕਰਨੀ ਪੈਂਦੀ ਵੀ ਸੁੱਕੀ ਪਾ ਲਈਏ, ਗਿੱਲੀ ਜ਼ਿਆਦਾ ਹੋ ਗਈ ਹੈ ਨਾ, ਐਂ ਵੀ ਕੰਮ ਆ ਜਾਂਦੀਆਂ ਨੇ। ਸੋ ਪਜਾਮੇ ਜਿਹੜੇ ਮੈਂ ਨਹੀਂ ਪਾਉਣੇ ਸੀ, ਮੈਨੂੰ ਲੱਗਦਾ ਸੀ ਮੋਟੇ ਨੇ, ਮੈਂ ਕੱਢਤੇ। ਬਾਸਕਟ ਸੈੱਟ ਹੋ ਗਈ। ਪਹਿਲਾਂ ਮੈਂ ਅੰਦਰ ਰੱਖਣ ਲੱਗੀ ਸੀ, ਫਿਰ ਸੋਚਿਆ ਚਲੋ ਹੁਣ ਮੈਂ ਇਹਦੇ ਖਾਨੇ ਦੇ ਵਿੱਚ ਨਾ ਕੌਲੀਨ ਮਾਰ ਲੈਂਦੀ ਹਾਂ ਅਤੇ ਕੌਲੀਨ ਮਾਰ ਕੇ ਕੱਪੜਾ ਮਾਰ ਦਿੰਦੀ ਵੀ ਚਲੋ ਹੁਣ ਸਮਾਨ ਤਾਂ ਕੱਢਿਆ ਹੀ, ਇਹਨੂੰ ਖਾਨੇ ਨੂੰ ਸਾਫ਼ ਕਰਦਾ। ਬਾਕੀ ਹਾਲੇ ਮੈਨੂੰ ਠੀਕ ਲੱਗ ਰਹੀ। ਸੋ ਮੈਂ ਕਬਰਡ ਸੀ, ਮੈਂ ਡੀਪ cleaning ਕਰਨੀ ਆ ਅਤੇ ਦਵਿੰਦਰ ਵਾਲੀ ਕਬਰਡ ਦੀ ਵੀ ਕਰਨੀ ਆ, ਆਪਣੀ ਦੀ ਵੀ ਕਰਨੀ ਆ। ਫਿਰ ਮੈਂ ਉਹ ਕਿਸੇ ਦਿਨ ਹੋਰ ਹੀ ਕਰੂੰ, ਖੁੱਲ੍ਹਾ ਟਾਈਮ ਕੱਢ ਕੇ। ਫਿਰ ਮੈਨੂੰ ਘੱਟੋ ਘੱਟ ਘੰਟਾ ਚਾਹੀਦਾ ਦੋਨਾਂ ਕਬਰਡਸ ਨੂੰ ਸਾਰਾ ਸਮਾਨ ਕੱਢ ਕੇ ਡੀਪ cleaning ਕਰਕੇ ਫਿਰ ਵਾਪਸ ਰੱਖਣ ਵਿੱਚ। ਉਹ ਮੈਂ ਫੇਰ ਕਦੇ ਕਰੂੰ, ਕਰਨੀ ਤਾਂ ਮੈਂ ਹੈਗੀ ਆ। ਅੱਜ ਤਾਂ ਮੈਂ ਫਿਲਹਾਲ ਇੱਕ ਖਾਨਾ ਹੀ ਸਾਫ਼ ਕਰ ਰਹੀ ਸੀ। ਇਸ ਨਾਲ ਕੀ ਹੁੰਦਾ ਕਿ ਆਪਣੇ ਕੱਪੜੇ ਚਲੋ ਆਪਾਂ ਨੂੰ ਦਿਖਣ ਲੱਗ ਜਾਂਦੇ ਵੀ ਆਪਣੇ ਕੋਲ ਕਿੰਨੇ ਕੱਪੜੇ ਨੇ, ਕੀ ਆਪਾਂ ਪਾਉਣਾ ਹੈ ਨਾ। ਕਈ ਵਾਰ ਕੱਪੜੇ ਨੀਚੇ ਪਏ ਰਹਿੰਦੇ ਨੇ, ਆਪਾਂ ਨੂੰ ਦਿਖਦੇ ਨਹੀਂ ਗੇ। ਅਤੇ ਖਾਨਾ ਹੋ ਗਿਆ ਸੈੱਟ। ਇਹ ਮੇਰਾ ਕੰਮ ਸੀ ਅੱਜ ਦਾ। ਬਹੁਤ ਦੇਖ ਕੇ ਨਾ ਕਬੜ ਜਦੋਂ ਖੋਲ੍ਹਦੇ ਸੀ ਬਹੁਤ ਜ਼ਿਆਦਾ ਬੋਝ ਲੱਗਦਾ ਸੀ ਵੀ ਆਹ ਕੀ ਗਾਹ ਪਿਆ ਪਿਆ ਕਬੜ 'ਚ ਵਿੱਚ। ਸੋ ਇੰਨੇ ਪਜਾਮੇ ਮੈਂ ਕੱਢ ਤੇ ਉੱਧਰ ਦੂਸਰੀ ਕਬੜ ਵਿੱਚ ਰੱਖ ਆਉਂਗੀ। ਇਹਨਾਂ 'ਚ ਹੁਣ ਕੋਈ ਵੀ ਮੇਰੇ ਪਾਉਣ ਦੇ ਕੰਮ ਨਹੀਂ ਹੈਗਾ ਆਹ ਟਾਈਮ ਦੇ ਵਿੱਚ, ਕਿਉਂ ਗਰਮੀ ਵਿੱਚ ਆਪਾਂ ਨੂੰ ਹਲਕੇ ਫੁਲਕੇ ਕੱਪੜੇ ਚਾਹੀਦੇ ਹੁੰਦੇ ਨੇ। ਅਤੇ ਹੁਣ ਆ ਗਈ ਸੀ ਮੈਂ ਕਿਚਨ ਵਿੱਚ, ਚਾਹ ਪੀਣ ਤੋਂ ਬਾਅਦ ਆ ਗਈ ਸੀ ਕਿਚਨ 'ਚ ਅਤੇ ਰਸ ਲਿਆਂਦੇ ਪਈ ਸੀ, ਖੋਲ੍ਹੇ ਨਹੀਂ ਸੀ, ਇੰਨਾ ਟਾਈਮ ਹੋ ਗਿਆ ਸੀ। ਮੈਨੂੰ ਐਂ ਲੱਗ ਰਿਹਾ ਸੀ ਪਏ ਪਏ ਸਲਾਬ ਵੀ ਨਾ ਜਾਣ ਕਿਤੇ, ਕਿਉਂਕਿ ਮੌਸਮ ਇਹੋ ਜਿਹਾ ਬੰਦ ਚੀਜ਼ ਪਈ ਖਰਾਬ ਹੋ ਜਾਂਦੀ ਹੈ ਨਾ, ਸਲਾਬ ਜਾਂਦੀ ਅਤੇ ਖੁੱਲ੍ਹੀ ਤਾਂ ਨਾਲ ਦੀ ਨਾਲ ਆਪਾਂ ਨੂੰ ਉਹਨਾਂ ਦੀ ਟੇਕ ਕੇਅਰ ਕਰਨੀ ਪੈਂਦੀ ਹੈ, ਏਅਰ ਟਾਈਟ ਕੰਟੇਨਰ 'ਚ ਪਾਉਣੀ ਪੈਂਦੀ ਹੈ। ਅਤੇ ਰਸ ਮੈਂ ਪਾ ਲੈਂਦੀ ਕੰਟੇਨਰ ਵਿੱਚ। ਇਹਦੇ ਵਿੱਚ ਨਾ ਇੰਡੀਵਿਜੂਅਲ ਪੈਕ ਨੇ, ਇੱਕ ਪੈਕ ਖੋਲ੍ਹੋ ਅਤੇ ਤੁਸੀਂ ਕੰਟੇਨਰ ਵਿੱਚ ਪਾਓ, ਚਲੋ ਸਾਰਾ ਪੈਕੇਟ ਨਹੀਂ ਆਪਾਂ ਨੂੰ ਖੋਲ੍ਹਣ ਦੀ ਲੋੜ ਨਹੀਂ ਰਹਿੰਦੀ। ਅਤੇ ਉਸ ਤੋਂ ਬਾਅਦ ਆਟੇ ਵਾਲੇ ਬਿਸਕਿਟ ਸੀ, ਇਹ ਵੀ ਕੰਟੇਨਰ 'ਚ ਪਾ ਲੈਂਦੀ। ਇਹ ਵੀ ਇੰਨੇ ਕੁ ਰਹਿ ਗਏ ਖਤਮ, ਕਹਿਣਾ ਪਊ ਦਵਿੰਦਰ ਹੁਣ ਬਿਸਕਿਟ ਥੋੜ੍ਹੇ ਰਹਿ ਗਏ ਵੀ ਹੋਰ ਬਣਵਾ ਲਿਓ। ਹੁਣ ਸਾਨੂੰ ਇਹ ਸੁੱਖ ਪੈ ਗਿਆ ਕਿ ਅੱਗੇ ਆਟਾ ਜੋਕ ਦੇ ਸਮਾਨ ਘਰੋਂ ਜੋਕ ਕੇ ਦਿੰਦੇ, ਪੀਪੇ ਸਾਰਾ ਸਮਾਨ ਪਾਉਂਦੇ, ਬਿਸਕਿਟਸ ਕਢਵਾਉਂਦੇ ਹੈ ਨਾ। ਅਤੇ ਹੁਣ ਦੇਸੀ ਘਿਓ ਦੇ ਕੱਢੇ ਕਢਾਏ ਮਿਲ ਜਾਂਦੇ ਨੇ ਜਿਹੜੀ ਸ਼ੋਪ ਤੋਂ ਅਸੀਂ ਲੈਂਦੇ ਹਾਂ। ਫਿਰ ਉਹ ਜਦੋਂ ਆਪਾਂ ਉਹ ਸ਼ੋਪ ਦੀ ਇੱਕ ਸ਼ੋਪ 'ਤੇ ਜਾਣਾ, ਸਾਰਾ ਰਾਸ਼ਨ ਉੱਥੋਂ ਹੀ ਲੈਣਾ, ਫਿਰ ਆਪਾਂ ਨੂੰ ਕਦੇ ਵੀ ਉਹ ਗਲਤ ਚੀਜ਼ ਨਹੀਂ ਦਿੰਦੇ। ਅਸੀਂ ਉਹਨੂੰ ਪਹਿਲਾਂ ਕਹਿ ਦਿੰਦੇ ਵੀ ਚੀਜ਼ ਗਲਤ ਨਾ ਹੋਵੇ, ਅਤੇ ਉਹ ਫਿਰ ਸਾਨੂੰ ਉਹੀ ਚਲੋ ਚੀਜ਼ ਆਪਾਂ ਨੂੰ ਵਧੀਆ ਮਿਲ ਜਾਂਦੀ ਹੈ, ਟੇਸਟ ਵੀ ਵਧੀਆ, ਚੀਜ਼ ਦੀ ਪਿਓਰਿਟੀ ਵੀ ਵਧੀਆ ਅਤੇ ਖਾਣ 'ਚ ਵੀ ਸਾਨੂੰ ਅੱਛੇ ਲੱਗਦੇ ਨੇ। ਫਿਰ ਇਸ ਕਰਕੇ ਸਾਨੂੰ ਸੁੱਖ ਪੈ ਗਿਆ ਕਿ ਚਲੋ ਬਣੇ ਬਣਾਈ ਲਿਆਓ, ਥੋੜ੍ਹੇ ਲਿਆਓ, ਫਿਰ ਖਰਾਬ ਵੀ ਨਹੀਂ ਹੁੰਦੇ। ਜਦੋਂ ਪੀਪਾ ਇਕੱਠਾ ਕਢਵਾ ਕੇ ਰੱਖ ਲੈਂਦੇ ਹੈ ਨਾ, ਜਿਵੇਂ ਜਿਵੇਂ ਪੀਪਾ ਖਾਲੀ ਹੁੰਦਾ ਜਾਂਦਾ ਉਹਦੇ ਵਿੱਚ ਦੇਖੋ ਹਵਾ ਭਰਦੀ ਜਾਂਦੀ ਆ। ਕਹਿੰਦੇ ਨੇ ਖਾਲੀ ਡੱਬੇ ਦੇ ਵਿੱਚ ਵੀ ਹਵਾ ਹੁੰਦੀ, ਫਿਰ ਪਿਛਲੇ ਬਿਸਕਿਟਸ ਪਏ ਪਏ ਸਲਾਬਣ ਲੱਗ ਜਾਂਦੇ ਨੇ। ਇਸ ਕਰਕੇ ਫਰੈਸ਼ ਲਿਆਓ, ਖਾ ਲਓ, ਖਤਮ ਹੋ ਗਏ ਤਾਂ ਹੋਰ ਫਰੈਸ਼ ਲਿਆਓ। ਫਿਰ ਉਹਨਾਂ ਨੂੰ ਸਲਾਬ ਜਿਹੀ ਚੜ੍ਹ ਜਾਂਦੀ, ਉਹ ਫਰੈਸ਼ਨੈਸ ਜਿਹੀ ਨਹੀਂ ਬਿਸਕਿਟਸ 'ਚ ਰਹਿੰਦੀ। ਇਸ ਕਰਕੇ ਇਹ ਵੀ ਗੱਲ ਆ, ਇਹ ਵੀ ਅਸੀਂ ਸੋਚਿਆ ਵੀ ਪੀਪਾ ਇਕੱਠਾ ਨਹੀਂ ਕਢਵਾਉਂਦੇ ਹੈਗੇ, ਥੋੜ੍ਹੇ ਥੋੜ੍ਹੇ ਕਰਕੇ ਲਿਆਉਂਦੇ ਹੁੰਦੇ ਅਸੀਂ। ਅਤੇ ਹੁਣ ਮੈਂ ਕਿਹਾ ਚਲੋ ਦੁੱਧ ਵਾਲਾ ਪਤੀਲਾ ਵੀ ਖਾਲੀ ਕਰਦਾ, ਇਹ ਵੀ ਮੇਰਾ ਸ਼ਾਮ ਦੇ ਰੂਟੀਨ 'ਚ ਆ ਜਾਂਦਾ। ਮਲਾਈ ਉਤਾਰਦੀ, ਦੁੱਧ ਭਾਂਡਿਆਂ ਵਿੱਚ ਕੱਢਦੀ, ਪਤੀਲਾ ਧੋ ਕੇ ਰੱਖ ਦੂੰਗੀ, ਤਾਜ਼ਾ ਦੁੱਧ ਆਊਗਾ, ਗਰਮ ਹੋ ਜਾਊਗਾ।
ਅੱਗੇ ਦੁੱਧ ਸਵੇਰੇ ਆਉਂਦਾ, ਹੁਣ ਸ਼ਾਮ ਨੂੰ ਆਉਂਦਾ, ਫਿਰ ਸ਼ਾਮ ਨੂੰ ਪਤੀਲਾ ਖਾਲੀ ਕਰਦੇ ਵੀ ਦੁੱਧ ਆਉਣ ਤੋਂ ਪਹਿਲਾਂ ਪਹਿਲਾਂ ਪਤੀਲਾ ਖਾਲੀ ਹੋਵੇ, ਦੁੱਧ ਆਵੇ ਅਤੇ ਪਤੀਲੇ ਵਿੱਚ ਪੁਣ ਦੀਏ। ਥੋੜ੍ਹਾ ਜਿਹਾ ਠੰਡਾ ਕਰਨ ਦੀ ਪ੍ਰੋਬਲਮ ਆ ਜਾਂਦੀ ਹੈ ਰਾਤ ਨੂੰ ਵੀ, ਚਲੋ ਪੱਖਾ ਲਗਾ ਕੇ ਪੱਖੇ ਨੀਚੇ ਰੱਖਣਾ ਪੈਂਦਾ ਦੁੱਧ। ਅਤੇ ਨਹੀਂ ਸਵੇਰੇ ਜਦੋਂ ਆਉਂਦਾ ਸੀ, ਚਲੋ ਫਿਰ ਕੋਈ ਇੰਨਾ ਉਹ ਨਹੀਂ ਹੁੰਦਾ ਸੀ ਪੱਖਾ ਲਗਾਉਣਾ, ਕਿਚਨ 'ਚ ਇੱਕ ਸਾਈਡ 'ਤੇ ਪਿਆ ਰਹਿੰਦਾ ਸੀ। ਜਦੋਂ ਆਪਣੇ ਕੰਮ ਖਤਮ ਹੁੰਦੇ ਸੀ, ਬਾਰਾਂ ਵਜੇ ਤੱਕ ਠੰਡਾ ਹੋ ਜਾਂਦਾ ਸੀ, ਬਾਰਾਂ ਵਜੇ ਫਰਿੱਜ ਵਿੱਚ ਰੱਖ ਦਿੰਦੇ ਸੀ। ਦੁੱਧ ਵਾਲਾ ਪਤੀਲਾ ਵੀ ਹੋ ਗਿਆ ਖਾਲੀ, ਇਹ ਕੰਮ ਵੀ ਹੋ ਗਿਆ ਮੇਰਾ ਡਨ। ਅਤੇ ਇਹ ਸੀ ਮੋਰਨਿੰਗ ਦਾ ਕਲਿੱਪ। ਅੱਜ ਮੋਰਨਿੰਗ 'ਚ ਨਾ ਮੈਂ ਆਹ ਵਾਲੀ ਵਾਸ਼ਿੰਗ ਏਰੀਆ 'ਚ ਜਿਹੜੀ ਵੈਨਿਟੀ ਬਣੀ ਹੋਈ, ਇਹਦੀ ਮੈਂ ਸਫਾਈ ਕਰਨੀ ਸੀ। ਵਾਸ਼ਿੰਗ ਏਰੀਆ ਦੀ ਮੈਂ ਸਫਾਈ ਕਰਤੀ ਸੀ, ਕਈ ਦਿਨ ਹੋ ਗਏ, ਪਰ ਇਹ ਵੈਨਿਟੀ ਰਹਿੰਦੀ ਸੀ ਸਾਫ਼ ਕਰਨ ਵਾਲੀ। ਇਹਦੇ ਵਿੱਚ ਜ਼ਿਆਦਾਤਰ ਤਾਂ ਖਾਲੀ ਬੋਟਲਸ ਨੇ, ਜਿਹੜੀ ਵਾਸ਼ਿੰਗ ਮਸ਼ੀਨ ਨਾਲ ਲਿਕੁਇਡ ਯੂਜ਼ ਕਰਦੇ ਆ ਉਹ ਬੋਟਲਸ ਨੇ, ਕੋਈ ਈਜ਼ੀ ਵਾਲੀ ਬੋਟਲ ਪਈ ਆ, ਕੋਈ ਕੋਲਿਨ ਵਾਲੀ ਬੋਟਲ ਪਈ ਆ। ਇਹ ਸਰਫ ਸੁਰਫ ਪਾਉਣ ਦੇ ਕੰਮ ਆ ਜਾਂਦੇ ਨੇ ਬੋਟਲਸ, ਅਤੇ ਕੋਲਿਨ ਵਾਲੇ ਬੋਟਲਸ ਮੈਂ ਐਂ ਰੱਖਦਾ ਨਹੀਂ, ਕਈ ਵਾਰ ਨਾ ਆਪਾਂ ਨੂੰ ਕੁਛ ਪਾਉਣ ਦੇ, ਸਪਰੇਅ ਪਾਉਣ ਦੇ ਕੰਮ ਆ ਜਾਂਦੇ। ਕਈ ਵਾਰ ਦਵਿੰਦਰ ਵੀ ਉੱਧਰ ਮੰਗ ਲੈਂਦੇ ਨੇ ਕੁਛ ਨਾ ਕੁਛ ਪਾਉਣ ਨੂੰ, ਤੇਲ ਵਗੈਰਾ। ਕਈ ਵਾਰ ਮੈਨੂੰ ਵੀ ਸਫਾਈ ਵਿੱਚ ਲੋੜ ਪੈ ਜਾਂਦੀ, ਕਿਸੇ ਨਾ ਕਿਸੇ ਬੋਟਲ ਦਾ ਪੰਪ ਖਰਾਬ ਹੋ ਜਾਂਦਾ, ਫਿਰ ਆਪਾਂ ਉਹ ਬੋਟਲ ਯੂਜ਼ ਕਰ ਸਕਦੇ ਹਾਂ, ਜਾਂ ਕੋਈ ਪਾਣੀ ਪਾਉਣਾ ਜਾਂ ਕੋਈ ਆਪਣੇ ਵੱਲੋਂ ਕੋਈ ਸਪਰੇਅ ਪਾ ਕੇ ਯੂਜ਼ ਕਰਨੀ ਤਾਂ ਮੈਂ ਰੱਖ ਲੈਂਦੀ। ਪਰ ਅੱਜ ਮੈਂ ਇਹ ਸਾਰੀਆਂ ਮੈਂ ਚੱਕ ਕੇ ਸੁੱਟ ਦੂੰਗੀ ਇਹਨਾਂ ਨੂੰ, ਇੱਕ ਬੋਟਲ ਰੱਖੂੰਗੀ, ਬਾਕੀ ਮੈਂ ਸਾਰੀਆਂ ਸੁੱਟ ਦੇਣੀਆਂ ਨੇ, ਹੈ ਨਾ। ਅਤੇ ਕਿਉਂਕਿ ਹੌਲੀ ਹੌਲੀ ਫਿਰ ਇਕੱਠੀਆਂ ਹੋਣ ਲੱਗ ਲੱਗ ਜਾਂਦੀ। ਜੇ ਇੱਕ ਵਾਰ ਖਤਮ ਹੁੰਦੇ ਬੋਟਲ ਆਪਾਂ ਰੱਖ ਦਿੰਦੇ ਵੀ ਚਲੋ ਕਦੇ ਕੰਮ ਆਜੂ, ਕਦੇ ਕੰਮ ਆਜੂ, ਫਿਰ ਹੌਲੀ ਹੌਲੀ ਇਕੱਠੀਆਂ ਹੋ ਜਾਂਦੀਆਂ ਨੇ। ਅੱਜ ਮੈਂ ਇਹਨਾਂ ਨੂੰ ਚੱਕ ਕੇ ਸੁੱਟ ਦੇਣਾ, ਬਸ ਇੱਕ ਬੋਟਲ ਰੱਖਣੀ ਆ। ਤੇ ਉਹਨਾਂ ਨੂੰ ਕੱਪੜੇ ਨਾਲ ਅੰਦਰੋਂ ਕਰ ਦਿੰਦੇ ਅੱਛੀ ਤਰ੍ਹਾਂ ਸਾਫ਼। ਕਾਫੀ ਟਾਈਮ ਲੰਘ ਜਾਂਦਾ ਇਹਨੂੰ ਸਾਫ਼ ਕਰੇ ਨੂੰ, ਮੈਨੂੰ ਲੱਗਦਾ ਮੈਂ ਤਾਂ ਦੀਵਾਲੀ ਵੇਲੇ ਸਾਫ਼ ਕਰੀ, ਉਸ ਤੋਂ ਬਾਅਦ ਮੈਂ ਤਾਂ ਸਾਫ਼ ਹੀ ਨਹੀਂ ਕਰੀ ਹੈਗੀ ਕਦੇ। ਜਿੱਥੇ ਤੱਕ ਮੈਨੂੰ ਯਾਦ ਆ ਵੀ ਮੈਂ ਦੀਵਾਲੀ ਵੇਲੇ ਦੀ ਸਾਫ਼ ਕਰੀ ਹੋਈ ਆ ਵਾਲੀ ਵੈਨਿਟੀ ਅੰਦਰੋਂ, ਉਸ ਤੋਂ ਬਾਅਦ ਨਹੀਂ ਮੈਂ ਕਰੀ। ਪਰ ਹੁਣ ਇਹ ਸਾਫ਼ ਕਰਨ ਵਾਲੀ ਹੋਈ ਪਈ ਸੀ, ਮੈਂ ਤਾਂ ਹੀ ਦਿਨ ਉੱਤੋਂ ਹੀ ਬਹੁਤ ਲੰਘਾਤੀ। ਇਹਨੂੰ ਅੱਛੀ ਤਰ੍ਹਾਂ ਵਿੱਚੋਂ ਕਰ ਦੇਣਾ ਸਾਫ਼। ਉਹ ਬਸ ਇੰਨਾ ਵੀ ਪਾਣੀ ਪੂਣੀ ਇਹਦੇ ਵਿੱਚ ਲੀਕ ਨਹੀਂ ਹੁੰਦਾ, ਹੈ ਨਾ। ਜੇ ਪਾਣੀ ਇਹਦੇ ਵਿੱਚ ਲੀਕ ਹੋਵੇ ਫਿਰ ਇਹਦੀ ਹਾਲਤ ਬੁਰੀ ਹੋ ਜੇ। ਸੋ ਇੰਨਾ ਕੁ ਸਮਾਨ ਮੈਂ ਰੱਖਿਆ। ਇੱਕ ਆ ਮੇਰੇ ਕੋਲ ਰੈਕ ਆ, ਅੰਦਰ ਰੱਖਿਆ ਹੁੰਦਾ ਸਿੰਕ ਦੇ ਨੀਚੇ, ਪਰ ਉੱਥੇ ਮੇਰੀ ਸੈਟਿੰਗ ਨਹੀਂ ਬੈਠੀ, ਫਿਰ ਮੈਂ ਇੱਥੇ ਰੱਖਤਾ, ਐਕਸਟਰਾ ਹੀ ਹੈ। ਸਰਫ ਰੱਖਤਾ ਡੱਬੇ ਵਿੱਚ, ਕੱਪੜੇ 'ਤੇ ਲਾਉਣ ਵਾਲੇ ਚਿਟਕਣੀਆਂ ਪਈਆਂ ਨੇ, ਈਜ਼ੀ ਹੋ ਗਿਆ। ਇੱਕ ਹੋਰ ਬੋਟਲ ਵੀ ਸਰਫ ਹੈ, ਪਿੱਛੇ ਖਾਲੀ ਬੋਟਲ, ਮਸ਼ੀਨ ਦੀ ਪਾਈਪ ਅਤੇ ਡਰੇਨ ਵਾਲੀ ਪਾਈਪ ਪਈਆਂ ਨੇ, ਉਹ ਵੀ ਮੈਂ ਇੱਥੇ ਰੱਖਦੇ, ਜੇ ਕਦੇ ਲੋੜ ਪੈ ਜੇ ਤਾਂ ਸਟੋਰ 'ਚ ਮੈਨੂੰ ਲੱਭਣੀਆਂ ਨਹੀਂ, ਮੈਂ ਕਿਹਾ ਇੱਥੋਂ ਤਾਂ ਈਜ਼ੀਲੀ ਲੱਭ ਜੂ। ਬਸ ਇਹ ਹੋ ਗਈ ਸੈਟਿੰਗ। ਹਲਕਾ ਹਲਕਾ ਜਿਹਾ ਲੱਗਣ ਲੱਗ ਗਿਆ ਸਫਾਈ ਕਰਕੇ, ਸਾਫ਼ ਸੁਥਰਾ ਤਾਂ ਲੱਗਦਾ ਹੀ ਆ, ਅਤੇ ਜਿਹੜੇ ਮੈਂ ਖਾਲੀ ਬੋਟਲਸ ਕੱਢਤੀਆਂ ਉਹਦੇ ਕਰਕੇ ਬਹੁਤ ਹਲਕਾ ਫੁਲਕਾ ਵੀ ਲੱਗਣ ਲੱਗ ਗਿਆ। ਐਂ ਲੱਗਦਾ ਬਿਲਕੁਲ ਖਾਲੀ ਹੋ ਗਿਆ ਵੀ ਅੱਗੇ ਨਾ ਕੈਬਨਿਟ ਭਰਿਆ ਪਿਆ ਸੀ। ਹੁਣ ਫੇਰ ਆ ਗਈ ਕਿਚਨ ਵਿੱਚ। ਇਹ ਆ, ਚਲੋ ਹੁਣ ਈਵਨਿੰਗ ਦੇ ਆਪਾਂ ਵਲੋਗ ਕੰਟੀਨਿਊ ਕਰਦੇ ਹਾਂ। ਦੁੱਧ ਵਾਲਾ ਪਤੀਲਾ ਖਾਲੀ ਕਰਨ ਤੋਂ ਬਾਅਦ ਫਿਰ ਮੈਨੂੰ ਆਏਂ ਸੀ ਵੀ ਚਲੋ ਇੱਕ ਇੱਕ ਕੱਦੂ ਮੇਰੇ ਕੋਲ ਪਿਆ ਸੀ, ਕੁਛ ਮੇਰੇ ਕੋਲ ਸਬਜ਼ੀ ਪਈ ਸੀ ਸਵੇਰ ਵਾਲੀ ਗਵਾਰੇ ਫਲੀ ਦੀ, ਅਤੇ ਮੈਂ ਕਿਹਾ ਚਲੋ ਕੱਦੂ ਮੈਂ ਛਿੱਲ ਕੇ ਕੱਟ ਕੇ ਦੇਖਦੀ ਹਾਂ ਵਿੱਚੋਂ ਖਰਾਬ ਨਾ ਹੋਵੇ, ਨਹੀਂ ਫਿਰ ਆਪਾਂ ਕੁਛ ਹੋਰ ਸੋਚ ਲਾਂਗੇ ਵੀ ਕੀ ਮੈਂ ਬਣਾਵਾਂ ਦਾਲ ਸਬਜ਼ੀ ਜੇ ਖਰਾਬ ਨਿਕਲਿਆ ਤਾਂ। ਪਰ ਜਦੋਂ ਮੈਂ ਕੱਦੂ ਨੂੰ ਮੈਂ ਕੱਟਿਆ ਤਾਂ ਕੱਦੂ ਵਧੀਆ ਨਿਕਲਿਆ, ਖਰਾਬ ਨਹੀਂ ਹੋਇਆ।
ਹੈ ਵੀ ਇੱਕ ਕੱਦੂ ਸੀਗਾ ਜਿਹੜਾ ਦਾਲ ਵਿੱਚ ਪਾ ਸਕਦੇ ਸੀ, ਸਾਨੂੰ ਤਿੰਨ ਜਣਿਆਂ ਨੂੰ ਦਾਲ ਵਿੱਚ ਵੀ ਇੰਨਾ ਕੱਦੂ ਜ਼ਿਆਦਾ ਸੀਗਾ। ਫਿਰ ਮੈਂ ਸੋਚਿਆ ਚਲੋ ਕੁਛ ਸਬਜ਼ੀ ਪਈ ਹੈ, ਕੁਛ ਕੱਦੂ ਦੀ ਬਣ ਜੂਗੀ, ਚਲੋ ਵਧੀਆ ਸਬਜ਼ੀ ਦਾ ਪੂਰਾ ਸੂਰਾ ਜਿਹਾ ਹੋ ਜੂਗਾ। ਅਤੇ ਕੱਦੂ ਕੱਟ ਕੇ ਬਣਾਉਂਗੀ ਸਬਜ਼ੀ ਕੱਦੂ ਦੀ। ਮੈਨੂੰ ਸ਼ਾਮ ਨੂੰ ਬਸ ਇਹੀ ਹੁੰਦਾ ਮੈਂ ਫਟਾਫਟ ਵੀ ਜਿਹੜੇ ਕੰਮ ਕਰਨੇ ਨੇ ਮੈਂ ਕਰ ਹੀ ਦੇਵਾਂ। ਕਈ ਵਾਰ ਤਾਂ ਮੈਂ ਟਾਈਮ ਹੀ ਨਹੀਂ ਦੇਖਦੀ, ਬਹੁਤ ਜਲਦੀ ਸਬਜ਼ੀ ਬਣਾ ਦਿੰਦੀ ਹਾਂ। ਕਈ ਵਾਰ ਚਲੋ ਦਵਿੰਦਰ ਘਰੇ ਹੁਣ ਕੋਈ ਗੱਲਾਂ ਬਾਤਾਂ ਕਰੀ ਜਾਂਦੇ ਹਾਂ ਹੈ ਨਾ, ਅਤੇ ਉਸ ਕਰਕੇ ਕਈ ਵਾਰ ਬੈਠੇ ਬੈਠੇ ਲੇਟ ਵੀ ਹੋ ਜਾਈਦਾ ਹੁੰਦਾ। ਕਈ ਵਾਰ ਤਾਂ ਮੈਂ ਬਹੁਤ ਜਲਦੀ ਬਣਾ ਦਿੰਦੀ ਵੀ ਜਦੋਂ ਬਣਾਉਣੀ ਬਣਾਉਣੀ ਆਪਣੀ ਡਿਊਟੀ ਕਰੀਏ। ਸਬਜ਼ੀ ਨੂੰ ਮੈਂ ਲਗਾਤਾ ਤੜਕਾ, ਤੜਕਾ ਲਾ ਕੇ ਬਣਾਉਣੀ ਹੁੰਦੀ ਜ਼ਿਆਦਾਤਰ ਤਾਂ। ਫਿਰ ਦਵਿੰਦਰ ਨੂੰ ਨਾ ਜੇ ਮੈਂ ਬਿਨਾਂ ਤੜਕੇ ਤੋਂ ਬਣਾਵਾਂ ਕੱਦੂ ਸਬਜ਼ੀ, ਉਹਨਾਂ ਨੂੰ ਥੋੜ੍ਹੀ ਜਿਹੀ ਪਛਾਣ ਆ ਜਾਂਦੀ, ਫਿਰ ਉਹ ਕਹਿੰਦੇ ਨਾ ਟੇਸਟ ਦਾ ਫਰਕ ਆ ਸਬਜ਼ੀ ਦਾ, ਥੋੜ੍ਹਾ ਜਿਹਾ ਫਰਕ ਪੈਂਦਾ। ਪਰ ਆਪਾਂ ਇਹ ਨਹੀਂ ਕਹਿੰਦੇ ਵੀ ਸਬਜ਼ੀ ਬਿਨਾਂ ਤੜਕੇ ਤੋਂ ਆਇਲ ਫਰੀ ਸਬਜ਼ੀ ਬੇਸਵਾਦੀ ਹੁੰਦੀ ਹੈ, ਬੇਸਵਾਦੀ ਨਹੀਂ ਹੁੰਦੀ, ਟੇਸਟ ਦਾ ਫਰਕ ਪੈਂਦਾ। ਕੱਦੂ ਰੱਖਤਾ ਮੈਂ ਬਣਨਾ ਸਬਜ਼ੀ ਕੱਦੂ ਦੀ। ਅਤੇ ਹੁਣ ਸ਼ਾਮ ਨੂੰ ਨਾ ਮੈਂ ਵੋਕ ਕਰਨ ਦਾ ਮੇਰਾ ਹੋ ਗਿਆ ਸੀ ਟਾਈਮ, ਗੁਰਦੁਆਰੇ ਮੈਂ ਜਾਈ ਸੀਗੀ। ਸ਼ਾਮ ਨੂੰ ਸੀ ਹੁਣ ਵੋਕ ਕਰਨ ਦਾ ਟਾਈਮ। ਵੋਕ ਕਰਨ ਤੋਂ ਪਹਿਲਾਂ ਮੈਂ ਤੋੜਦੀ ਹੁੰਦੀ ਹਾਂ ਅਮਰੂਦ। ਅਮਰੂਦ ਬਹੁਤ ਲੱਗੇ ਨੇ ਇਸ ਵਾਰੀ, ਆਹ ਵਾਲੇ ਪੇੜ 'ਤੇ ਬਹੁਤ ਅਮਰੂਦ ਲੱਗੇ ਨੇ, ਪਰ ਨਾ ਅਮਰੂਦ ਨੀਚੇ ਗਿਰ ਰਹੇ ਨੇ ਆਪਣੇ ਆਪ ਬਹੁਤ ਜਲਦੀ। ਛੋਟੇ ਛੋਟੇ ਅਮਰੂਦ ਨੇ, ਵੱਡੇ ਨਹੀਂ ਹੋ ਰਹੇ, ਛੋਟੇ ਕਿਰ ਕੇ ਨੀਚੇ ਗਿਰੀ ਜਾ ਰਹੇ ਨੇ ਅਤੇ ਵਿੱਚ ਉਹਨਾਂ ਦੇ ਸੈਂਟਰ 'ਚ ਜਿੱਥੇ ਬੀ ਹੁੰਦੇ ਨੇ ਥੋੜ੍ਹਾ ਥੋੜ੍ਹਾ ਕੀੜਾ ਜਿਹਾ ਵੀ ਪੈਣ ਲੱਗਾ। ਕਿਸੇ ਕੋਈ ਕੋਈ ਵਧੀਆ ਵੀ ਨਿਕਲਦਾ, ਕਿਸੇ 'ਚ ਕੀੜਾ ਜਿਹਾ ਹੁੰਦਾ। ਅਤੇ ਮੈਂ ਦੋ ਤਿੰਨ ਅਮਰੂਦ ਤੋੜ ਕੇ ਮੈਂ ਖਾਂਦੀ ਹੁੰਦੀ ਹਾਂ, ਤਿੰਨ ਵੀ ਖਾ ਲਾਂ, ਚਾਰ ਵੀ ਖਾ ਲਾਂ। ਮੈਂ ਪਹਿਲਾਂ ਫਰੈਸ਼ ਅਮਰੂਦ ਖਾਂਦੀ ਹੁੰਦੀ ਹਾਂ, ਫਿਰ ਮੈਂ ਕਰਦੀ ਹੁੰਦੀ ਹਾਂ ਵੋਕ। ਅਮਰੂਦ ਖਾ ਕੇ ਮੈਂ ਲੱਭ ਲੱਭ ਰਹੀ ਸੀ ਅਮਰੂਦ, ਮਸਾਂ ਹੀ ਲੱਭੇ ਅਮਰੂਦ ਮੈਨੂੰ। ਮੈਨੂੰ ਲੱਗਦਾ ਪਹਿਲਾਂ ਸ਼ਾਇਦ ਹੈਲਪਰ ਨੂੰ ਤੋੜ ਕੇ ਲੈ ਗਈ ਹੋਵੇ, ਕਿਉਂਕਿ ਉਹਨੂੰ ਵੀ ਅਸੀਂ ਕਹਿ ਦਿੰਦੇ ਵੀ ਲੈ ਜਾ ਕਰ ਤੋੜ ਕੇ ਭਾਈ, ਥੱਲੇ ਡਿੱਗੀ ਜਾਂਦੇ, ਚਲੋ ਕਿਸੇ ਮੂੰਹ 'ਚ ਪੈ ਜਾਣਗੇ। ਅਤੇ ਮੈਨੂੰ ਦੋ ਤਿੰਨ ਅਮਰੂਦ ਬੜੇ ਮੁਸ਼ਕਲ ਨਾਲ ਲੱਭੇ, ਨੀਚੇ ਬਹੁਤ ਗਿਰੇ ਪਏ ਸੀ, ਬਹੁਤ ਨੀਚੇ ਬਹੁਤ ਡਿੱਗਦੇ ਨੇ ਅਮਰੂਦ। ਹੈ ਤਾਂ ਤਿੰਨ ਚਾਰ ਤਿੰਨ ਤਿੰਨ ਪੇੜ ਨੇ ਅਮਰੂਦ ਦੇ, ਪਰ ਇਹ ਵਾਲੇ ਅਮਰੂਦ ਦੇ ਬਹੁਤ ਟੇਸਟੀ ਅਮਰੂਦ ਨੇ, ਮਿੱਠੇ ਨੇ, ਬਹੁਤ ਜ਼ਿਆਦਾ ਮਿੱਠੇ ਨੇ ਇਹਦੇ ਅਮਰੂਦ। ਫਲ ਵੀ ਬਹੁਤ ਲੱਗਿਆ ਤੇ ਇਸ ਵਾਰੀ, ਪਰ ਨੀਚੇ ਵੀ ਬਹੁਤ ਜ਼ਿਆਦਾ ਗਿਰ ਰਿਹਾ, ਪਤਾ ਨਹੀਂ ਕੀ ਇਹਨੂੰ ਵੇਦ ਪੈ ਗਿਆ। ਅਤੇ ਫਾਈਨਲੀ ਦੋ ਅਮਰੂਦ ਮੈਨੂੰ ਮਿਲੇ ਸੀ।
ਟਾਈਮ ਹੋ ਗਿਆ ਪੌਣੇ ਅੱਠ ਦਾ, ਮੈਂ ਆਪਣਾ ਕਰ ਰਹੀ ਹਾਂ ਡਿਨਰ। ਮੈਂ ਆਪਣਾ ਡਿਨਰ ਬਹੁਤ ਟਾਈਮ ਨਾਲ ਕਰ ਲੈਂਦੀ ਹਾਂ, ਹੱਦ ਮੇਰੀ ਪੌਣੇ ਅੱਠ, ਅੱਠ ਵਜੇ ਤੱਕ ਮੈਂ ਕਰ ਲੈਂਦੀ ਹੁੰਦੀ ਹਾਂ। ਅੱਜ ਮੈਂ ਕੱਦੂ ਸਬਜ਼ੀ ਬਣਾਈ ਸੀ, ਕੱਦੂ ਸਬਜ਼ੀ ਲਈ ਨਾਲ ਮੈਂ ਥੋੜ੍ਹੀ ਜਿਹੀ ਦਹੀਂ ਲਈ, ਦਹੀਂ ਬਹੁਤ ਘੱਟ ਲੈਂਦੀ, ਛੋਟੀ ਜਿਹੀ ਕੌਲੀ, ਥੋੜ੍ਹੀ ਦੋ ਚਮਚੇ ਲੈਂਦੀ ਹਾਂ। ਰਾਤ ਨੂੰ ਤਾਂ ਮੈਂ ਬਹੁਤ ਥੋੜ੍ਹੀ ਖਾਂਦੀ ਹਾਂ, ਪਰ ਖਾਂਦੀ ਜ਼ਰੂਰ ਹਾਂ, ਦਹੀਂ ਬਿਨਾਂ ਮੈਨੂੰ ਸਬਰ ਹੀ ਨਹੀਂ ਆਉਂਦਾ ਹੈਗਾ। ਨਾਲ ਮੈਂ ਸੈਲਡ ਲੈ ਲਿਆ, ਕਿਉਂਕਿ ਮੈਂ ਸੈਲਡ ਮੈਂ ਖਾ ਨਹੀਂ ਰਹੀ ਕਈ ਦਿਨਾਂ ਤੋਂ। ਮੈਂ ਸੋਚ ਰਹੀ ਹਾਂ ਫਰੂਟ ਖਾ ਲੈਂਦੀ ਹਾਂ, ਚਲੋ ਠੀਕ ਹੈ, ਹੈ ਨਾ। ਸੈਲਡ ਪਤਾ ਨਹੀਂ ਹੁਣ ਮੈਨੂੰ ਖਾਣ ਦੀ ਪਤਾ ਨਹੀਂ ਕਿਉਂ ਘੋਲ ਹੋਈ ਪਈ। ਪਹਿਲਾਂ ਮੈਂ ਇੰਨਾ ਖਾਂਦੀ ਸੀ, ਹੁਣ ਮੈਨੂੰ ਪਤਾ ਨਹੀਂ ਕਿਉਂ ਡਰ ਲੱਗਣ ਲੱਗ ਗਿਆ ਸੈਲਡ ਖਾਣ ਤੋਂ। ਖਾਂਦੀ ਹਾਂ, ਪਰ ਇਹ ਨਹੀਂ ਹੈਗਾ ਕਿ ਜਮਾਂ ਨਹੀਂ ਖਾਂਦੀ, ਖਾਂਦੀ ਹਾਂ। ਜਦੋਂ ਐਂ ਲੱਗਦਾ ਕਿ ਅੱਜ ਖਾਧਾ ਨਹੀਂ, ਕੱਲ੍ਹ ਨਹੀਂ ਖਾਧਾ, ਫਿਰ ਮੈਂ ਜ਼ਰੂਰ ਖਾਂਦੀ ਹਾਂ। ਜਾਂ ਫਿਰ ਦਵਿੰਦਰ ਖਾਣ ਜਦੋਂ ਇਕੱਠੇ ਸਾਡਾ ਖਾਣਾ ਹੋਵੇ ਹੈ ਨਾ, ਫਿਰ ਮੈਂ ਉਦੋਂ ਪਲੇਟ ਭਰ ਕੇ ਕੱਟ ਲੈਂਦੀ, ਉਦੋਂ ਇਕੱਠਿਆਂ ਤੋਂ ਖਾਧਾ ਜਾਂਦਾ। ਪਤਾ ਕੀ ਹੈ, ਜਦੋਂ ਰੋਟੀ ਇਕੱਲੇ ਖਾਂਦੇ ਇੰਨੀ ਸਵਾਦ ਨਹੀਂ ਲੱਗਦੀ, ਜੋ ਇਕੱਠੇ ਖਾਂਦੇ ਉਦੋਂ ਜ਼ਿਆਦਾ ਸਵਾਦ ਲੱਗਦੀ ਰੋਟੀ, ਅਤੇ ਖਾਣ ਜ਼ਿਆਦਾ ਖਾਧੀ ਵੀ ਜਾਂਦੀ ਹੈ, ਸਵਾਦ ਵੀ ਲੱਗਦੀ ਹੈ ਨਾ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਹੁਣ ਕਰਦੇ ਵੀਡੀਓ the and.
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਵਿਜ਼ਿਟ ਕਰ ਰਹੇ ਹੋ, ਸਬਸਕ੍ਰਾਈਬ ਨਹੀਂ ਕੀਤਾ ਹੋਇਆ ਚੈਨਲ, ਬਿਨਾਂ ਸਬਸਕ੍ਰਾਈਬ ਕੀਤੇ ਵੀਡੀਓਜ਼ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।